ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅਠਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ, ਲਗਨ, ਸ਼ਗਨ, ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਸੀ, ਜਿਸ ਤੇ ਅੱਜ ਅਸੀਂ ਆਖਰੀ ਪੜਾਅ ਤੇ ਪਹੁੰਚ ਗਏ ਹਾਂ। ਔਰ ਆਖਰੀ ਪੜਾਅ ਤੇ ਇੱਕ ਮੈਂ ਕਹਾਂਗਾ ਬਹੁਤ ਹੀ ਮਹੱਤਵਪੂਰਨ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰਬਾਣੀ ਰਾਹੀਂ ਕਿ ਇੱਕ ਔਕੜ ਦੇ ਸਮੇਂ ਸਾਨੂੰ ਕੀ ਕਰਨਾ ਚਾਹੀਦਾ। ਇਹ ਭਾਗ ਬਹੁਤ ਮਹੱਤਵਪੂਰਨ ਕਿਉਂ ਹੈ? ਕਿਉਂਕਿ ਅਕਸਰ ਜਿਹਨਾਂ ਤੇ ਕੋਈ ਸੋਝੀ ਹੁੰਦੀ ਵੀ ਹੈ, ਬਹੁਤੇ ਤੇ ਜਿਹੜਾ ਭਾਰਤੀ ਮਾਨਸਿਕਤਾ ਹੈ, ਜਿਹਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਗਿਆ, ਬੱਚਾ ਜਨਮ ਤੋਂ ਹੀ ਇੱਕ ਡਰ ਦੇ ਮਾਹੌਲ 'ਚ ਪੈਦਾ ਹੁੰਦਾ ਹੈ, ਇਹ ਵਹਿਮ ਭਰਮ ਉਹਦੇ ਵਿੱਚ ਜਨਮ ਤੋਂ ਉਹਦੇ ਦਿਮਾਗ 'ਚ ਪਾ ਦਿੱਤੇ ਜਾਂਦੇ ਨੇ। ਸਿੱਖ ਬਚ ਸਕਦਾ ਸੀ ਜੇ ਗੁਰਬਾਣੀ ਨਾਲ ਜੁੜਿਆ ਹੁੰਦਾ, ਗੁਰਬਾਣੀ ਪੜ੍ਹਦਾ, ਆਪ ਵਿਚਾਰਦਾ, ਅੱਜ ਵੀ ਮੁਕਤ ਹੋ ਸਕਦਾ। ਜਿਹੜੇ ਪੜ੍ਹਦੇ ਨੇ ਮੁਕਤ ਨੇ, ਜਿਹੜੇ ਗੁਰਬਾਣੀ ਨੂੰ ਵਿਚਾਰਦੇ ਨੇ ਉਹ ਨਹੀਂ ਇਸ ਭਰਮ ਜਾਲ 'ਚ ਪੈਂਦੇ। ਲੇਕਿਨ ਬਹੁਤੇ ਉਸ ਮਾਹੌਲ ਦੇ ਵਿੱਚ ਪੈਦਾ ਹੁੰਦੇ ਨੇ, ਉਸ ਮਾਹੌਲ ਦਾ ਅਸਰ ਹੁੰਦਾ ਹੈ, ਉਹ ਬਚਪਨ ਤੋਂ ਹੀ ਉਹਨੂੰ ਅੰਦਰ ਵੜਿਆ ਹੁੰਦਾ ਅਤੇ ਉਸੇ ਵਹਿਮਾਂ ਭਰਮਾਂ ਦੇ ਜੀਵ ਜਾਲ 'ਚ ਫਸੇ ਰਹਿੰਦੇ ਨੇ। ਲੇਕਿਨ ਕਈ ਸੂਝਵਾਨ ਵੀ ਜਿਸ ਵੇਲੇ ਕੋਈ ਔਕੜ ਦਾ ਸਮਾਂ ਆ ਜਾਏ ਅਤੇ ਹੱਲ ਨਾ ਕੋਈ ਲੱਭ ਰਿਹਾ ਹੋਵੇ, ਉਸ ਵੇਲੇ ਡੋਲ ਜਾਂਦੇ ਨੇ। ਔਰ ਸਭ ਤੋਂ ਜ਼ਿਆਦਾ ਡੋਲਣ ਨਾਲੋਂ ਡੁਲਾਉਣ ਵਾਲੇ ਹੁੰਦੇ ਨੇ ਜਿਹੜੇ ਸੁਝਾਅ ਦਿੰਦੇ ਨੇ, ਹਰਜ ਕੀ ਹੈ, ਇਹ ਵੀ ਟਰਾਈ ਕਰਕੇ ਵੇਖ ਲੈ, ਅੱਛਾ ਇੰਨਾ ਜੋ ਔਖ ਔਖਾ ਹੋ ਰਿਹਾ, ਇੰਨਾ ਜੋ ਪਰੇਸ਼ਾਨ ਹੋ ਰਹੇ ਹੋ, ਆਹ ਵੀ ਟਰਾਈ ਕਰਕੇ ਵੇਖ ਲਓ। ਤੇ ਬੰਦਾ ਸੋਚਦਾ ਵਾਕਿਆ ਹੀ ਹਰਜ ਕੋਈ ਨਹੀਂ, ਹਰਜ ਤਾਂ ਐਡਾ ਵੱਡਾ ਹੈ ਜਿਹਦਾ ਖਾਪਾ ਕਦੀ ਭਰਿਆ ਨਹੀਂ ਜਾ ਸਕਦਾ, ਕਿ ਤੇਰਾ ਅਕਾਲ ਪੁਰਖ ਤੋਂ ਵਿਸ਼ਵਾਸ ਡੋਲ ਗਿਆ, ਕਿਸੇ ਮਨੁੱਖ ਦੇ ਭਰਮ ਦੇ ਵਿੱਚ ਪੈਣ ਲਈ ਤੂੰ ਤੁਰ ਪਿਆ। ਫਿਰ ਬਸ ਅੱਜ ਦਾ ਵਿਸ਼ੇ ਦੀ ਮਹੱਤਤਾ ਸਾਹਮਣੇ ਆ ਗਈ ਕਿ ਐਸੇ ਔਕੜ ਦੇ ਸਮੇਂ ਸਾਨੂੰ ਕੀ ਕਰਨਾ ਚਾਹੀਦਾ। ਸੇਧ ਗੁਰਬਾਣੀ ਤੋਂ ਲੈਣੀ ਹੈ, ਗੁਰਬਾਣੀ ਨੇ ਜੋ ਸਾਨੂੰ ਸਮਝਾਇਆ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਜਿਸ ਨਾਲ ਜ਼ੋਰ ਨਾ ਚੱਲਈ ਖਲੇ ਕੀਚੈ ਅਰਦਾਸ, ਨਾਨਕ ਗੁਰਮੁਖ ਨਾਮ ਮਨ ਵਸੈ ਤਾਂ ਸੁਨ ਕਰੇ ਸਾਬਾਸ। ਜਿਸ ਨਾਲ ਜ਼ੋਰ ਨਾ ਚੱਲਈ, ਜੋ ਹੋ ਤੇ ਸਭ ਕੁਝ ਉਸ ਅਕਾਲ ਪੁਰਖ ਦੇ ਹੁਕਮ 'ਚ ਰਿਹਾ, ਉਹਦੇ ਭਾਣੇ 'ਚ ਹੋ ਰਿਹਾ। ਭਾਵੇਂ ਸਾਡੇ ਲਿਖੇ ਲੇਖ ਲੇਖ ਹੀ ਸਾਡੇ ਸਾਹਮਣੇ ਆ ਰਹੇ ਨੇ, ਪਰ ਇਹ ਲੇਖ ਲਿਖੇ ਤੇ ਉਸ ਅਕਾਲ ਪੁਰਖ ਨੇ ਨਾ, ਉਹਦੇ ਉੱਤੇ ਸਾਡਾ ਜ਼ੋਰ ਕੋਈ ਨਹੀਂ।
ਫਿਰ ਸਤਿਗੁਰੂ ਨੇ ਇੱਕ ਗੱਲ ਸਾਨੂੰ ਸਮਝਾਤੀ ਵੀ ਜਿਹਦੇ ਅੱਗੇ ਜ਼ੋਰ ਹੀ ਨਹੀਂ ਚੱਲ ਸਕਦਾ ਉਹਦੇ ਅੱਗੇ ਬੇਨਤੀ ਕਰ, ਜੋਦੜੀ ਕਰ। ਜਿਹਦੇ ਹੁਕਮ 'ਚ ਚੱਲ ਰਿਹਾ ਉਹਦੇ ਅੱਗੇ ਜੋਦੜੀ ਕਰੇਗਾ, ਦੂਜਿਆਂ ਅੱਗੇ ਜੋਦੜੀ ਕਰੀ ਵੀ ਜਾਏਗਾ ਤਾਂ ਕੀ ਹੋ ਜਾਏਗਾ। ਔਰ ਜਾਂਚ ਦੱਸੀ, ਉਹਦੇ ਅੱਗੇ ਹੱਥ ਜੋੜ ਕੇ ਖਲੋ ਜਾ ਕਿ ਖਲੇ ਕੀਚੈ ਅਰਦਾਸ, ਉਹਦੇ ਅੱਗੇ ਬੇਨਤੀ ਕਰ। ਨਾਨਕ ਗੁਰਮੁਖ ਨਾਮ ਮਨ ਵਸੈ। ਇੱਥੇ ਆ ਗੱਲ ਬਹੁਤ ਸਮਝਣ ਵਾਲੀ ਹੈ। ਉਹ ਅਰਦਾਸ ਸੁਣਦਾ, ਕਿਹਦੀ ਸੁਣਦਾ? ਜਿਹਨੇ ਗੁਰਮੁਖ ਖੱਖੇ ਨੂੰ ਸਿਹਾਰੀ ਗੁਰੂ ਵੱਲ ਮੂੰਹ ਕਰਕੇ, ਭਾਵ ਗੁਰੂ ਦਾ ਉਪਦੇਸ਼ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਅਕਾਲ ਪੁਰਖ ਦੇ ਨਾਮ ਨੂੰ ਮਨ 'ਚ ਵਸਾ ਲਿਆ, ਭਾਵ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਲੈ ਆਇਆ। ਤਾਂ ਸੁਣ ਕਰੇ ਸ਼ਾਬਾਸ਼। ਫਿਰ ਉਹ ਅਕਾਲ ਪੁਰਖ ਸੁਣ ਕੇ ਸ਼ਾਬਾਸ਼ ਦੇਗਾ, ਬੇਟਾ ਸਹੀ ਜਗ੍ਹਾ ਤੇ ਆ ਗਿਆ, ਭਟਕਣਾ 'ਚ ਨਹੀਂ ਪਿਆ। ਫਿਰ ਤੇਰੀ ਅਰਦਾਸ ਪ੍ਰਵਾਨ ਹੋਏਗੀ। ਅਸੀਂ ਅਕਸਰ ਇਹ ਗੱਲ ਕਹਿੰਦੇ ਹਾਂ ਜੀ, ਅਰਦਾਸਾਂ ਤਾਂ ਸਾਰੇ ਕਰਦੇ ਨੇ, ਰੋਜ਼ ਹੀ ਕਰਦੇ ਨੇ, ਕਿਹੜੀਆਂ ਪ੍ਰਵਾਨ ਹੁੰਦੀਆਂ ਨੇ। ਅਰਦਾਸ ਦਾ ਸਭ ਤੋਂ ਪਹਿਲਾਂ ਇੱਕ ਬੇਸਿਕ ਮੁੱਢਲਾ ਜਿਹੜਾ ਗੁਣ ਹੈ ਨਾ, ਉਹ ਹੈ ਕਿ ਉਸ ਅਕਾਲ ਪੁਰਖ 'ਤੇ ਪੂਰਨ ਵਿਸ਼ਵਾਸ ਹੋਵੇ। ਔਰ ਇੱਕ ਹੋਰ ਬੇਨਤੀ ਕਰਾਂ, ਜੇ ਵਿਸ਼ਵਾਸ ਹੋਵੇ ਨਾ, ਫਿਰ ਇਹ ਕਦੀ ਗਿਲਾ ਹੀ ਨਹੀਂ ਹੋਏਗਾ ਵੀ ਮੈਂ ਅਰਦਾਸ ਕੀਤੀ ਤੇ ਪ੍ਰਵਾਨ ਨਹੀਂ ਹੋਈ। ਫਿਰ ਇਹ ਸਮਝ ਲੱਗ ਜਾਏਗੀ ਕਿ ਉਹ ਸਾਡਾ ਪਿਤਾ ਹੈ, ਸਾਡਾ ਮਾਤਾ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜੇ ਨਹੀਂ ਪ੍ਰਵਾਨ ਹੋਈ ਤੇ ਇਹਦੇ ਵਿੱਚ ਵੀ ਮੇਰਾ ਕੋਈ ਭਲਾ ਹੈ। ਜੇ ਨਹੀਂ ਪ੍ਰਵਾਨ ਹੋਈ ਤੇ ਉਸ ਅਕਾਲ ਪੁਰਖ ਦਾ ਅਟਲ ਫੈਸਲਾ ਹੈ, ਫਿਰ ਗਿਲਾ ਖਤਮ ਹੋ ਜਾਏਗਾ। ਲੇਕਿਨ ਇੱਥੇ ਤੇ ਸਤਿਗੁਰੂ ਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ, ਪਰ ਉਹਦੇ ਵਿੱਚ ਇੱਕ ਕੰਡੀਸ਼ਨ ਦਵਾਇਆ, ਨਾਨਕ ਗੁਰਮੁਖ ਨਾਮ ਮਨ ਵਸੈ, ਤੇਰਾ ਪੂਰਨ ਵਿਸ਼ਵਾਸ ਉੱਤੇ ਹੈ ਤਾਂ ਸੁਣ ਕਰੇ ਸ਼ਾਬਾਸ਼। ਅੱਜ ਦਾ ਦੂਸਰਾ ਪ੍ਰਮਾਣ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜਾ ਨਾਨਕ ਸਾਨੂੰ ਕੁਝ ਕੰਡੀਸ਼ਨਸ ਦੱਸਦੇ ਨੇ ਕਿ ਤੇਰੀ ਅਰਦਾਸ ਦੇ ਵਿੱਚ ਆਹ ਗੁਣ ਹੋਣੇ ਚਾਹੀਦੇ ਨੇ।
ਅਰਦਾਸ ਕਰਨ ਲੱਗਿਆਂ ਇਹ ਵੇਖ ਲਈਂ ਵੀ ਤੇਰੀ ਅਰਦਾਸ ਦੇ ਵਿੱਚ ਗੁਣ ਹੈ ਨੇ। ਸਤਿਗੁਰੂ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਜੀ ਕੀ ਬਿਰਥਾ ਹੋਏ, ਦਿਲ ਦੇ ਵਿੱਚ ਕੋਈ ਦੁੱਖ ਹੋਵੇ, ਤਕਲੀਫ ਹੋਵੇ, ਸੰਤਾਪ ਹੋਵੇ, ਫਿਰ ਕੀ ਕਰ? ਇਹ ਨਹੀਂ ਕਿਹਾ ਕਿਸੇ ਪੰਡਤ ਕੋਲ ਜਾ ਜਾਂ ਕਿਸੇ ਬਾਬਾ ਜੀ ਕੋਲ ਜਾ, ਕੋਈ ਮਹਾਂਪੁਰਖ ਲੱਭ। ਗੁਰ ਪਹਿ ਅਰਦਾਸ ਕਰ, ਗੁਰੂ ਅੱਗੇ ਅਰਦਾਸ ਕਰ, ਬੇਨਤੀ ਕਰ ਕਿ ਮੇਰੀ ਆ ਸਮੱਸਿਆ ਆ ਗਈ ਹੈ, ਸਤਿਗੁਰੂ ਜੀ ਮੈਨੂੰ ਅਗਵਾਈ ਬਖਸ਼ੋ, ਇਹਨੂੰ ਮੈਂ ਕਿਵੇਂ ਦੂਰ ਕਰਾਂ, ਇਹ ਕਿਵੇਂ ਦੂਰ ਹੋਵੇ, ਕਿਹੜਾ ਆਸਰਾ ਲੱਭਾਂ। ਲੇਕਿਨ ਸਤਿਗੁਰੂ ਨੇ ਨਾਲ ਇੱਕ ਬਖਸ਼ਿਸ਼ ਕੀਤੀ ਹੈ, ਸਾਨੂੰ ਸਮਝਾਇਆ ਕਿ ਤੇਰੀ ਅਰਦਾਸ ਦੇ ਵਿੱਚ ਕੀ ਗੁਣ ਹੋਣੇ ਚਾਹੀਦੇ ਨੇ। ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਅਰਦਾਸ ਤਾਂ ਹੈ ਜੇ ਆਪਣੀਆਂ ਸਿਆਣਪਾਂ ਚਤੁਰਾਈਆਂ ਛੱਡ ਦਿੱਤੀਆਂ, ਮਨ ਤੇ ਤਨ ਗੁਰੂ ਦੇ ਅਰਪਣ ਕਰ ਦਿੱਤਾ। ਗੁਰੂ ਤੇ ਅੱਗੇ ਅਰਦਾਸ ਕਰ ਰਹੇ ਹਾਂ, ਫਿਰ ਜੋ ਗੁਰੂ ਹੁਕਮ ਕਰਦਾ ਉਹਦੇ ਮੁਤਾਬਕ ਹੀ ਜੀਵਨ ਨੂੰ ਢਾਲਣਾ, ਉਹਦੇ ਮੁਤਾਬਕ ਹੀ ਕਰਮ ਕਰਨਾ। ਤੇ ਜੇ ਉਹਦੇ ਬਾਅਦ ਵੀ ਆਪਣੀਆਂ ਸਿਆਣਪਾਂ ਚਤੁਰਾਈਆਂ ਨੇ, ਸਿਰਫ ਜ਼ਬਾਨ ਜ਼ਬਾਨ ਤੋਂ ਅਰਦਾਸ ਕਰ ਰਹੇ ਹਾਂ, ਮਨ ਕਰਕੇ ਵਿਸ਼ਵਾਸ ਕੋਈ ਨਹੀਂ, ਤਨ ਕਰਕੇ ਹਾਜ਼ਰ ਕੋਈ ਨਹੀਂ, ਫਿਰ ਕਿਹੋ ਜਿਹੀ ਅਰਦਾਸ ਹੋਏਗੀ? ਫਿਰ ਕਿਵੇਂ ਆਸ ਕਰ ਸਕਦੇ ਹਾਂ ਉਹ ਪ੍ਰਵਾਨ ਹੋਵੇ? ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ। ਇੱਥੇ ਸਤਿਗੁਰੂ ਨੇ ਇੱਕ ਬੇਸਿਕ ਗੱਲ ਸਾਨੂੰ ਸਮਝਾਤੀ ਅਰਦਾਸ ਦੇ ਬਾਰੇ। ਮੁੱਢਲੀ ਗੱਲ ਹੈ ਜਿੱਥੋਂ ਸ਼ੁਰੂਆਤ ਹੁੰਦੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਤੇਰੀ ਅਰਦਾਸ ਦੇ ਵਿੱਚ ਸੱਚ ਦਾ ਗੁਣ ਹੋਵੇ, ਸੱਤ ਹੋਵੇ, ਕਿਸੇ ਦੀ ਬੁਰਾਈ ਲਈ ਨਾ ਹੋਵੇ, ਕਿਸੇ ਨੂੰ ਕੋਈ ਨੁਕਸਾਨ ਪਹੁੰਚਾਉਣ ਲਈ ਨਾ ਹੋਵੇ, ਤੇ ਦੂਜੀ ਸੰਤੋਖ ਦੇ ਵਿੱਚ ਹੋਵੇ, ਤ੍ਰਿਸ਼ਨਾ ਦੇ ਮਾਰੇ ਹੋਏ ਦੁਨਿਆਵੀ ਪਦਾਰਥਾਂ ਦੇ ਭਟਕਣਾ ਵਾਸਤੇ ਹੀ ਨਾ ਹੋਵੇ ਸਿਰਫ।
ਇਹ ਗੁਣ ਹੋਣ ਤੇਰੀ ਅਰਦਾਸ ਦੇ ਵਿੱਚ ਤੇ ਫਿਰ ਪ੍ਰਵਾਨ ਹੋਵੇਗੀ। ਸਤਿਗੁਰ ਕਹਿੰਦੇ ਤਾਂ ਸੁਣ ਸੱਦ ਬਹਾਲੇ ਪਾਸ, ਫਿਰ ਤੇਰੀ ਅਰਦਾਸ ਸੁਣ ਕੇ ਉਹ ਅਕਾਲ ਪੁਰਖ ਵਾਹਿਗੁਰੂ ਤੈਨੂੰ ਆਪਣੇ ਕੋਲ ਸਥਾਨ ਦੇਵੇਗਾ। ਪਰ ਕੰਡੀਸ਼ਨ ਹੈ ਕਿ ਅਰਦਾਸ ਦੇ ਵਿੱਚ ਸੱਚ ਵੀ ਹੋਵੇ ਤੇ ਸੰਤੋਖ ਵੀ ਹੋਵੇ। ਕਰਮ ਤਾਂ ਕੀਤੇ ਤੂੰ ਬਹੁਤ ਮਾੜੇ, ਉਹਦੀ ਸਜ਼ਾ ਮਿਲਣ ਲੱਗੀ ਹੈ। ਹੁਣ ਕਹਿਣਾ ਵੀ ਅਕਾਲ ਪੁਰਖ ਨੂੰ ਨਜ਼ਰ ਹੀ ਨਾ ਆਉਣ, ਅਕਾਲ ਪੁਰਖ ਕੋਲੋਂ ਮੈਂ ਲੁਕਾ ਲਵਾਂ, ਉਹਨੂੰ ਵੀ ਭਰਮਾ ਲਵਾਂ, ਨਹੀਂ, ਸਤ ਸੰਤੋਖ ਹੋਵੇ ਅਰਦਾਸ। ਸਤਿਗੁਰੂ ਮਿਹਰ ਕਰੇ ਸਾਨੂੰ ਇਸ ਗੱਲ ਦੀ ਸਮਝ ਲੱਗ ਜਾਏ। ਇੱਕ ਤਾਂ ਬਾਹਰ ਜਾਣ ਦੀ ਭਟਕਣਾ ਮੁੱਕ ਜਾਏ, ਦੂਸਰਾ ਵਿਸ਼ਵਾਸ ਹੋ ਆਵੇ ਔਰ ਅਰਦਾਸ ਨਾਲ ਜੁੜ ਜਾਈਏ। ਆਪਾਂ ਇਸ ਭਾਗ ਨੂੰ ਕੱਲ੍ਹ ਦਾ ਦਿਨ ਹੋਰ ਵਿਚਾਰਾਂਗੇ, ਉਹਦੇ ਬਾਅਦ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।